ਅੱਜ ਕੱਲ੍ਹ ਆਪਾਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਕੁਝ ਰੀਲਸ ਜਾਂ ਵੀਡੀਓ ਦੇਖਦੇ ਹਾਂ, ਜਿਹਦੇ ਵਿੱਚ ਇਦਾਂ ਦਿਖਾਇਆ ਜਾਂਦਾ ਵੀ ਕਿਸੇ ਦੇ ਵਿੱਚ ਕੋਈ ਜਿਹੜਾ ਵਾ ਉਹ ਬਾਬਾ ਆ ਗਿਆ, ਫਿਰ ਉਹ ਸ਼ਖਸ ਜਿਹੜਾ ਉਹਨਾਂ ਦਾ ਇਲਾਜ ਕਰ ਰਿਹਾ, ਭਾਵੇਂ ਉਹ ਔਰਤ ਹੋਵੇ ਜਾਂ ਮਰਦ ਹੋਵੇ, ਔਰ ਇਹਨਾਂ ਲੋਕਾਂ ਦਾ ਇਲਾਜ ਕਰਨ ਦਾ ਜਿਹੜਾ ਢੰਗ ਹੈ ਉਹ ਆਪੋ ਆਪਣਾ ਹੁੰਦਾ। ਕਈ ਵਾਰ ਵੀਡੀਓਜ਼ ਦੇ ਵਿੱਚ ਦੇਖਿਆ ਵੀ ਕਿਸੇ ਨੂੰ ਇਹ ਡੰਡਿਆਂ ਦੇ ਨਾਲ ਕੁੱਟਦੇ ਹੁੰਦੇ ਆ, ਕਿਸੇ ਨੂੰ ਇਹ ਜੱਫੀਆਂ ਪਾਈ ਜਾਣਗੇ, ਕਿਸੇ ਨੂੰ ਜਿਹੜਾ ਵਾ ਇਹ ਕਹਿਣਗੇ ਵੀ ਤੁਸੀਂ ਜਿਹੜਾ ਵਾ ਇਹ ਆਪਣੇ ਉੱਤੇ ਕੋਈ ਜਿਹੜਾ ਉਹ ਆਪ ਹੀ ਕੁਝ ਮਾਰੀ ਚੱਲੋ, ਜਾਂ ਕਿਸੇ ਦੇ ਕਹਿਣਗੇ ਵੀ ਤੁਹਾਡੀ ਪੱਥਰੀ ਕੱਢ ਦਿੰਦੇ ਆ। ਬੜੇ ਬਹੁਤ ਕਿਸਮ ਦੇ ਵੀਡੀਓਜ਼ ਜਿਹੜੇ ਆ ਉਹ ਇਸ ਵਕਤ ਸੋਸ਼ਲ ਮੀਡੀਆ ਤੇ ਅਜਿਹੇ ਵਾਇਰਲ ਹੁੰਦੇ ਆ, ਜਿਹਦੇ ਵਿੱਚ ਦਾਅਵਾ ਕੀਤਾ ਜਾਂਦਾ ਵੀ ਅਸੀਂ ਤੁਹਾਡਾ ਜਿਹੜਾ ਇਸ ਕਦਰ ਇਲਾਜ ਕਰ ਰਹੇ ਆ। ਹੁਣ ਹੋਇਆ ਕਿ ਲੁਧਿਆਣਾ ਦੇ ਜਮਾਲਪੁਰ ਕਸਬਾ ਦੇ ਵਿੱਚ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਹੈਗਾ, ਉੱਥੇ ਦੇ ਇੱਕ ਮੈਡਮ ਆ ਜਿਨ੍ਹਾਂ ਦਾ ਨਾਂ ਕਮਲਜੀਤ ਕੌਰ ਦੱਸਿਆ ਜਾ ਰਿਹਾ, ਤੇ ਬੱਚੇ ਇਹ ਕਹਿੰਦੇ ਆ ਵੀ ਮੈਡਮ ਜਿਹੜੇ ਆ ਇਹਨਾਂ ਦੇ ਵਿੱਚ ਵੀ ਕਹਿੰਦੇ ਬਾਬਾ ਆ ਜਾਂਦਾ, ਤੇ ਕਹਿੰਦੇ ਅਕਸਰ ਹੀ ਵੀਰਵਾਰ ਵਾਲੇ ਦਿਨ ਜਿਹੜੇ ਮੈਡਮ ਆ ਇਹਨਾਂ ਦੇ ਵਿੱਚ ਇਹ ਬਾਬਾ ਆਉਂਦਾ। ਹੁਣ ਜਦੋਂ ਇਸ ਵੀਰਵਾਰ ਮੈਡਮ ਦੇ ਵਿੱਚ ਬਾਬਾ ਆਇਆ ਤਾਂ ਮੈਡਮ ਨੇ ਸਾਰੀ ਕਲਾਸ ਜਿਹੜੀ ਆ ਉਹ ਝੰਬਕਤੀ। ਸਾਰੀ ਕਲਾਸ, ਪੰਜਵੀਂ ਕਲਾਸ ਦੇ ਉਹ ਵਿਦਿਆਰਥੀ ਆ, ਵਿੱਚੇ ਕੁੜੀਆਂ ਵਿੱਚੇ ਮੁੰਡੇ, ਸਾਰਿਆਂ ਨੂੰ ਮੈਡਮ ਨੇ ਕੁੱਟਿਆ ਡੰਡਿਆਂ ਦੇ ਨਾਲ, ਤੇ ਕਹਿੰਦੇ ਵੀ ਮੇਰੇ ਵਿੱਚ ਜਿਹੜਾ ਇਸ ਵਕਤ ਬਾਬਾ ਸਵਾਰ ਆ ਤੇ ਮੈਂ ਅੱਜ ਤੁਹਾਨੂੰ ਬੰਦਾ ਬਣਾ ਕੇ ਹੀ ਛੱਡਣਾ। ਹੁਣ ਜਦੋਂ ਬੱਚਿਆਂ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਤੇ ਨਾ ਅੱਗਾ ਵੇਖਿਆ ਮੈਡਮ ਨੇ ਨਾ ਪਿੱਛਾ ਵੇਖਿਆ, ਵੀ ਜਿੱਥੇ ਪੈਂਦੀ ਦਾੜ ਪੈਣ ਦੇ। ਬੱਚੇ ਨਿੱਕੇ ਸੀ, ਪੰਜਵੀਂ ਜਮਾਤ ਦੇ ਬੱਚੇ ਜਿਹੜੇ ਆ ਉਹ ਬੜੇ ਸਹਿਮ ਗਏ ਵੀ ਇਹ ਹੋ ਕੀ ਰਿਹਾ ਸਾਡੇ ਨਾਲ, ਵੀ ਸਾਡਾ ਨਾ ਕੋਈ ਕਸੂਰ ਆ ਨਾ ਕੋਈ ਗੱਲ ਨਾ ਕੋਈ ਬਾਤ, ਮੈਡਮ ਸਾਨੂੰ ਡੰਡੇ ਨਾਲ ਬਿਨਾਂ ਗੱਲੋਂ ਕੁੱਟੀ ਜਾਂਦੇ ਆ। ਤੇ ਇਲਜ਼ਾਮ ਇਹ ਆ ਵੀ ਮੈਡਮ ਦੇ ਨਾਲ ਇੱਕ ਹੋਰ ਲੇਡੀ ਵੀ ਸੀਗੀ। ਹੁਣ ਉਹ ਹੋ ਸਕਦਾ ਮੈਡਮ ਦਾ ਅੱਗੋਂ ਫਿਊਚਰ ਪਲਾਨ ਇਹ ਹੋਵੇ ਵੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਕੋਈ ਜਿਹੜਾ ਵਾ ਇੱਦਾਂ ਗੱਦੀ ਗੁੱਦੀ ਲਾਉਣੀ ਹੋਵੇ ਤੇ ਲੋਕ ਉਹਨਾਂ ਕੋਲ ਆਉਣਗੇ ਤੇ ਮੁੜ ਕੇ ਮੈਡਮ ਉਹਨਾਂ ਦਾ ਇਲਾਜ ਕਰਨਗੇ। ਬੱਚੇ ਜਿਹੜੇ ਆ ਉਹ ਜਦੋਂ ਘਰ ਗਏ, ਉਹਨਾਂ ਆਪਣੇ ਘਰਦਿਆਂ ਨਾਲ ਗੱਲਬਾਤ ਕੀਤੀ ਵੀ ਅੱਜ ਤੇ ਸਾਡਾ ਫੈਂਟਾ ਹੀ ਬਹੁਤ ਲੱਥਾ, ਬਹੁਤ ਜ਼ਿਆਦਾ ਸਾਡੀ ਕੁਟਾਈ ਕੀਤੀ ਗਈ ਆ। ਤਾਂ ਘਰਦਿਆਂ ਨੇ ਵੀ ਪੁੱਛਿਆ ਵੀ ਇਹੋ ਜਿਹਾ ਕੀ ਕਰਤਾ ਤੁਸੀਂ ਸਕੂਲ ਦੇ ਵਿੱਚ ਵੀ ਤੁਹਾਨੂੰ ਮੈਡਮ ਨੇ ਇੰਨਾ ਕੁੱਟਿਆ। ਤਾਂ ਉਹਨਾਂ ਨੇ ਜਦੋਂ ਦੱਸਿਆ ਵੀ ਮੈਡਮ ਕਹਿੰਦੇ ਵੀ ਮੇਰੇ ਅੰਦਰ ਜਿਹੜਾ ਬਾਬਾ ਆ ਜਾਂਦਾ ਵਾ, ਮੇਰੇ ਅੰਦਰ ਕੋਈ ਜਿਹੜਾ ਵਾ ਉਹ ਆਤਮਾ ਸਵਾਰ ਹੋ ਜਾਂਦੀ ਆ ਤੇ ਮੈਂ ਫਿਰ ਬੰਦੇ ਨੂੰ ਜਿਹੜਾ ਵਾ ਉਹ ਬੰਦਾ ਬਣਾਉਣੀ ਹੁੰਦੀ ਆ। ਹੁਣ ਮੈਡਮ ਨੇ ਇਹ ਗੱਲ ਜਿਹੜੀ ਆ ਇਹ ਸਹਿ ਸੁਭਾਏ ਕਹੀ ਜਾਂ ਵਾਕਿਆ ਹੀ ਇਸ ਗੱਲ ਦਾ ਕੋਈ ਲੈਣਾ ਦੇਣਾ ਸੀਗਾ, ਤੇ ਉੱਥੇ ਲੱਗ ਗਿਆ ਧਰਨਾ। ਜਦੋਂ ਉਸ ਸਕੂਲ ਦੇ ਬਾਹਰ ਧਰਨਾ ਲੱਗ ਗਿਆ ਤਾਂ ਫਿਰ ਉੱਥੇ ਜਿਹੜੇ ਡੀਈਓ ਐਲੀਮੈਂਟਰੀ ਆ ਉਹਨਾਂ ਨੂੰ ਵੀ ਉੱਥੇ ਆਉਣਾ ਪਿਆ ਵੀ ਸਕੂਲ ਦੇ ਬਾਹਰ ਧਰਨਾ ਲੱਗ ਗਿਆ ਸ਼ੁੱਕਰਵਾਰ ਨੂੰ। ਜਦੋਂ ਉੱਥੇ ਧਰਨਾ ਲੱਗ ਗਿਆ ਫਿਰ ਪੁਲਿਸ ਵੀ ਆਈ ਤੇ ਪੁਲਿਸ ਵੀ ਆਈ ਤੇ ਪੁਲਿਸ ਵਾਲਿਆਂ ਨੂੰ ਵੀ ਬੱਚਿਆਂ ਨੇ ਇਹੋ ਦੱਸਿਆ, ਬੱਚਿਆਂ ਦੇ ਮਾਪਿਆਂ ਨੇ ਇੰਨੀ ਗੱਲ ਹੀ ਦੱਸੀ ਵੀ ਮੈਡਮ ਨੇ ਸਾਨੂੰ ਕੁੱਟਿਆ ਬੜਾ ਸਵੇਰੇ, ਕਹਿੰਦੇ ਸਾਢੇ ਅੱਠ ਦੀ ਗੱਲ ਆ, ਤੇ ਦੋ ਬੱਚੇ ਜਿਹੜੇ ਆ ਉਹ ਝਗੜਾ ਕਰ ਰਹੇ ਸੀ ਤੇ ਮੈਡਮ ਕਹਿੰਦੇ ਵੀ ਆਓ, ਕਹਿੰਦੇ ਮੈਂ ਹੁਣ ਤੁਹਾਨੂੰ ਬੰਦਾ ਬਣਾਉਣੀ ਆ, ਤੇ ਮੈਡਮ ਕਹਿੰਦੇ ਵੀ ਮੇਰੇ ਅੰਦਰ ਨਾ ਬਾਬਾ ਆ ਜਾਂਦਾ, ਤੇ ਇਸੇ ਚੱਕਰ 'ਚ ਕਹਿੰਦੇ ਮੈਡਮ ਨੇ ਕੁੱਟਿਆ ਬੜਾ। ਹੁਣ ਦੂਸਰੇ ਪਾਸੇ ਡੀਈਓ ਮੈਡਮ ਜਿਹੜੇ ਆ ਉਹ ਇਹ ਕਹਿ ਰਹੇ ਆ ਵੀ ਅੱਜ ਕੱਲ ਸਾਇੰਸ ਦਾ ਯੁੱਗ ਆ, ਗੱਲ ਵੀ ਉਹਨਾਂ ਦੀ ਬਿਲਕੁਲ ਸਹੀ ਆ, ਕਹਿੰਦੇ ਜੇ ਮੈਡਮ ਇਦਾਂ ਕਰ ਰਹੇ ਆ ਤੇ ਬਹੁਤ ਮਾੜੀ ਗੱਲ ਆ। ਦੂਜੇ ਪਾਸੇ ਜਿਹੜੇ ਪੇਰੈਂਟਸ ਜਿਨ੍ਹਾਂ ਨੇ ਧਰਨਾ ਲਾਇਆ ਸੀਗਾ ਵੀ ਜਿਹੜੇ ਮੈਡਮ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸੀਗੇ, ਇੱਕ ਬੱਚਿਆਂ ਦੇ ਮਾਤਾ-ਪਿਤਾ ਦਾ ਇਹ ਕਹਿਣਾ, ਕਹਿੰਦੇ ਮੈਡਮ ਨੇ ਗੁੱਸੇ ਦੇ ਵਿੱਚ ਤਾਂ ਕਹਿੰਦੇ ਸਾਡਾ ਮੋਬਾਈਲ ਹੀ ਤੋੜ ਦਿੱਤਾ। ਤੇ ਅਗਲੇ ਦਿਨ ਵੀ ਉਹ ਔਰਤ ਮੈਡਮ ਦੇ ਨਾਲ ਉੱਥੇ ਮੌਜੂਦ ਸੀਗੀ ਜਿਹੜੇ ਜਿਹਨੇ ਵੀਰਵਾਰ ਨੂੰ ਮਤਲਬ ਮੈਡਮ ਨੇ ਜਦੋਂ ਕੁੱਟਿਆ ਤੇ ਵੀਰਵਾਰ ਵਾਲੇ ਦਿਨ ਵੀ ਸੀਗੀ। ਸੋ ਇਹ ਬੜਾ ਅਜੀਬੋ-ਗਰੀਬ ਮਾਮਲਾ ਲੁਧਿਆਣਾ ਦੇ ਜਮਾਲਪੁਰ ਤੋਂ ਸਾਹਮਣੇ ਆਇਆ। ਹੁਣ ਸਵਾਲ ਤਾਂ ਇਹ ਆ ਵੀ ਇੱਕ ਪਾਸੇ ਤਾਂ ਸਰਕਾਰ ਜਿਹੜੇ ਆ ਉਹ ਮੈਰੀਟੋਰੀਅਸ ਸਕੂਲ ਬਣਾ ਰਹੀ ਆ, ਸਕੂਲ ਆਫ ਐਮੀਨੈਂਸ ਬਣਾ ਰਹੀ ਆ, ਗੱਲਾਂ ਇਹ ਹੋ ਰਹੀਆਂ ਵੀ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਬੜੇ ਉੱਚ ਪੱਧਰ ਦੀ ਵਿੱਦਿਆ ਹਾਸਲ ਕਰਨਗੇ ਤੇ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਆ ਉਹਨਾਂ ਦੇ ਵਿੱਚ ਉਹ ਅਪੀਅਰ ਹੋਇਆ ਕਰਨਗੇ। ਪਰ ਜਿੱਥੇ ਪੜ੍ਹਾਉਣ ਵਾਲਿਆਂ ਦੇ ਉੱਤੇ ਇਹੋ ਜਿਹੇ ਇਲਜ਼ਾਮ ਲੱਗਦੇ ਹੋਣ ਵੀ ਮੈਡਮ ਜਿਹੜੇ ਆ ਇਹਨਾਂ 'ਚ ਬਾਬਾ ਆ ਜਾਂਦਾ ਤਾਂ ਇਹ ਫਿਰ ਉਹਦਾ ਇਲਾਜ ਕਰਦੇ ਆ, ਤਾਂ ਇਹ ਬੱਚਿਆਂ ਦਾ ਜਿਹੜਾ ਬੇਸ ਹੈ ਅਗਰ ਉਹੀ ਨਾ ਮੈਰੀਟੋਰੀਅਸ ਸਕੂਲ ਵਾਸਤੇ ਬਣਿਆ, ਜੇ ਉਹੀ ਬੇਸ ਜਿਹੜਾ ਉਹ ਸਕੂਲ ਆਫ ਐਮੀਨੈਂਸ ਦੇ ਐਲੀਜੀਬਿਲਟੀ ਤੱਕ ਮੈਚ ਨਾ ਕੀਤਾ ਤਾਂ ਇਹ ਬੱਚੇ ਉਹਨਾਂ ਸਕੂਲਾਂ ਤੱਕ ਪਹੁੰਚਣਗੇ ਕਿੱਦਾਂ? ਖੈਰ, ਇਸ ਮੈਡਮ ਦੇ ਖਿਲਾਫ ਵਿਭਾਗ ਨੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਆ ਤੇ ਨਾਲ ਦੀ ਨਾਲ ਹੀ ਜਿਹੜੇ ਡੀਈਓ ਮੈਡਮ ਆ ਜਿਹੜੇ ਉੱਥੇ ਪਹੁੰਚੇ ਮੌਕੇ ਦੇ ਉੱਤੇ, ਕਿਉਂਕਿ ਹਾਲਾਤ ਜਿਹੜੇ ਆ ਤਣਾਅਪੂਰਨ ਬਣ ਗਏ। ਪੰਜਵੀਂ ਕਲਾਸ ਦੇ ਜਿੰਨੇ ਵੀ ਚਾਲੀ ਪੰਤਾਲੀ ਬੱਚੇ ਸੀ ਸਾਰਿਆਂ ਦੇ ਪੇਰੈਂਟਸ ਆ ਗਏ, ਕਿਉਂਕਿ ਕੁੱਟਿਆ ਸਾਰੀ ਕਲਾਸ ਨੂੰ ਗਿਆ ਸੀਗਾ। ਸੋ ਦੇਖਦੇ ਆ ਹੁਣ ਇਹਨਾਂ ਮੈਡਮ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ।
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਆ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ, ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ ਨੂੰ?
ਹਾਂਜੀ। ਮੈਂ ਵਾਤਾਵਰਨ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਆਇਆ ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ, ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ।
ਬੱਚੇ ਆ, ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ।
Subscribe to One India channel and never miss an update.